ਜਿਸ ਥਾਂ ਤੇ ਆਪਾਂ ਕਾਨਫਰੰਸ ਰੱਖੀ ਸੀ, ਉੱਥੇ ਮੀਂਹ ਪੈਣ ਕਰਕੇ ਪਾਣੀ ਭਰ ਗਿਆ ਹੈ। ਹੁਣ ਕਾਨਫਰੰਸ ਦੀ ਥਾਂ ਚੇਂਜ ਕਰ ਦਿੱਤੀ ਗਈ ਹੈ। ਹੁਣ ਕਾਨਫਰੰਸ ਭਾਈ ਦਾਨ ਸਿੰਘ ਦਾ ਗੇਟ ਹੈ।
ਤੇ ਐਮਪੀ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਨੂੰ ਲੈ ਕੇ ਮਾਘੀ ਮੇਲੇ ਤੇ ਕਾਨਫਰੰਸ ਕੀਤੀ ਜਾਣੀ ਸੀ, ਪਰ ਹੁਣ ਇਸ ਵਿਚਾਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਸ ਕਾਨਫਰੰਸ ਵਿੱਚ ਮੀਂਹ ਨੇ ਰੋੜਾ ਅਟਕਾ ਦਿੱਤਾ ਹੈ। ਜੀ ਹਾਂ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਕਾਨਫਰੰਸ ਲਈ ਰੱਖੀ ਜਗ੍ਹਾ ਨੂੰ ਤਬਦੀਲ ਕਰ ਦਿੱਤਾ ਹੈ, ਜਿਸ ਦਾ ਐਲਾਨ ਖੁਦ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਕੀਤਾ ਹੈ। ਉਹਨਾਂ ਮੁਤਾਬਕ ਹੁਣ ਇਹ ਕਾਨਫਰੰਸ ਪਹਿਲਾਂ ਦੱਸੀ ਗਈ ਥਾਂ ਤੇ ਨਹੀਂ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪਾਂ ਚੌਦਾਂ ਤਰੀਕ ਨੂੰ ਸ੍ਰੀ ਮੁਕਤਸਰ ਸਾਹਿਬ ਕਾਨਫਰੰਸ ਰੱਖੀ ਸੀ, ਜਿਸ ਥਾਂ ਤੇ ਆਪਾਂ ਕਾਨਫਰੰਸ ਰੱਖੀ ਸੀ, ਉੱਥੇ ਮੀਂਹ ਪੈਣ ਕਰਕੇ ਪਾਣੀ ਭਰ ਗਿਆ ਹੈ। ਹੁਣ ਕਾਨਫਰੰਸ ਦੀ ਥਾਂ ਚੇਂਜ ਕਰ ਦਿੱਤੀ ਗਈ ਹੈ। ਹੁਣ ਕਾਨਫਰੰਸ ਭਾਈ ਦਾਨ ਸਿੰਘ ਦਾ ਗੇਟ ਹੈ, ਇਹ ਸਾਹਮਣੇ ਗੇਟ ਹੈ। ਭਾਈ ਭਾਈ ਦਾਨ ਸਿੰਘ ਦੇ ਨਾਮ ਤੇ ਗੇਟ ਹੈ। ਬਠਿੰਡਾ ਰੋਡ ਤੇ ਗ੍ਰੀਨ ਸੀ ਪੈਲੇਸ ਹੈ। ਗ੍ਰੀਨ ਸੀ ਪੈਲੇਸ ਭਾਈ ਦਾਨ ਸਿੰਘ ਗੇਟ ਦੇ ਬਿਲਕੁਲ ਨਾਲ ਹੈ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚੇ। ਜੋ ਵੀ ਸਾਧਨ ਹੋ ਸਕਦੇ ਆ, ਮੋਟਰਸਾਈਕਲ, ਸਕੂਟਰ, ਟਰੈਕਟਰ, ਟਰਾਲੀਆਂ, ਬੱਸਾਂ, ਜਿਵੇਂ ਵੀ ਤੁਸੀਂ ਆਪ ਮੁਹਾਰੇ ਪਹੁੰਚ ਸਕਦੇ ਹੋ, ਆ ਸਕਦੇ ਹੋ, ਆਓ। ਆਪ ਸਭ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਦਰਅਸਲ ਪਿਛਲੇ ਦਿਨੀ ਪੰਜਾਬ 'ਚ ਭਾਰੀ ਤੋਂ ਦਰਮਿਆਨੀ ਵਰਖਾ ਹੋਈ, ਜਿਸ ਕਾਰਨ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਇਸ ਕਾਨਫਰੰਸ ਲਈ ਜੋ ਜਗ੍ਹਾ ਰੱਖੀ ਗਈ ਸੀ, ਉੱਥੇ ਪਾਣੀ ਭਰ ਗਿਆ ਹੈ ਅਤੇ ਇਸੇ ਕਾਰਨ ਪਰਿਵਾਰ ਨੇ ਹੁਣ ਉਸ ਥਾਂ ਨੂੰ ਛੱਡ ਕੇ ਇੱਕ ਨਿੱਜੀ ਪੈਲਸ ਵਿੱਚ ਇਕੱਠ ਕਰਨ ਦਾ ਐਲਾਨ ਕੀਤਾ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੇ ਪੈਲਸ ਵਾਲੀ ਜਗ੍ਹਾ ਵੀ ਲੋਕਾਂ ਨੂੰ ਦਿਖਾਈ ਤਾਂ ਕਿ ਪਹੁੰਚ ਰਹੀਆਂ ਸੰਗਤਾਂ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਤਾਂ ਦੱਸ ਦਈਏ ਕਿ ਚੌਦਾਂ ਜਨਵਰੀ ਨੂੰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਐਮਪੀ ਸਰਬਜੀਤ ਸਿੰਘ ਖਾਲਸਾ ਸਣੇ ਤਮਾਮ ਅੰਮ੍ਰਿਤਪਾਲ ਦੇ ਸਮਰਥਕਾਂ ਵੱਲੋਂ ਮਾਘੀ ਮੇਲੇ ਤੇ ਇਹ ਕਾਨਫਰੰਸ ਕੀਤੀ ਜਾਣੀ ਹੈ, ਜਿੱਥੇ ਕਿ ਅੰਮ੍ਰਿਤਪਾਲ ਸਿੰਘ ਦੀ ਨਵੀਂ ਸਿਆਸੀ ਪਾਰਟੀ ਦਾ ਐਲਾਨ ਕੀਤਾ ਜਾਵੇਗਾ। ਹਾਲਾਂਕਿ ਇਸ ਪਾਰਟੀ ਦਾ ਨਾਮ ਕੀ ਹੋਵੇਗਾ, ਇਸ ਨੂੰ ਲੈ ਕੇ ਹਾਲੇ ਤੱਕ ਵੀ ਸਸੋ ਪੰਜ ਬਣੀ ਹੋਈ ਹੈ, ਪਰ ਦੂਜੇ ਪਾਸੇ ਸਭ ਦੀਆਂ ਨਜ਼ਰਾਂ ਇਸ ਕਾਨਫਰੰਸ ਤੇ ਟਿਕੀਆਂ ਹੋਈਆਂ ਨੇ, ਜਿੱਥੇ ਕਿ ਨਵੀਂ ਪਾਰਟੀ ਦੇ ਐਲਾਨ ਨਾਲ ਪੰਜਾਬ ਦੀ ਸਿਆਸਤ 'ਚ ਵੱਡੀ ਹਲਚਲ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। Bureau report, Central Punjab T V.